ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ੍ਹਾਂ ਦੇ ਗ੍ਰਹਿ ਵਿਖੇ ਚਾਰ ਸਾਹਿਬਜ਼ਾਦਿਆਂ ਨੇ ਜਨਮ ਧਾਰਨ ਕੀਤਾ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤਿੰਨਾਂ ਦਾ ਜਨਮ ਦਿਨ ਹੈ। ਸਭ ਤੋਂ ਵੱਡੇ ਸਾਹਿਬਜ਼ਾਦੇ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਪਿਆਰਿਓ। ਉਸ ਤੋਂ ਅੱਗੇ ਪਿਆਰਿਓ ਜੁਝਾਰ ਸਿੰਘ ਜੀ, ਜੁਝਾਰ ਸਿੰਘ ਤੋਂ ਛੋਟੇ ਜੋਰਾਵਰ ਸਿੰਘ ਜੀ ਤੇ ਜੋਰਾਵਰ ਸਿੰਘ ਤੋਂ ਛੋਟੇ ਫਤਿਹ ਸਿੰਘ। ਸਭ ਤੋਂ ਪਹਿਲਾਂ ਤੇ ਆਪਾਂ ਇਹ ਵਿਚਾਰ ਸਾਂਝੀ ਕਰੀਏ, ਕਿੱਡੇ ਦੂਰ ਅੰਦੇਸ਼ੇ ਸਤਿਗੁਰੂ ਹੋਣਗੇ ਜਿਨ੍ਹਾਂ ਨੇ ਬੱਚਿਆਂ ਦੇ ਨਾਮ ਕਿਸ ਤਰੀਕੇ ਨਾਲ, ਕਿਸ ਤਰਤੀਬ ਦੇ ਨਾਲ ਰੱਖੇ। ਔਰ ਉਸ ਤੋਂ ਬਾਅਦ ਬੜਾ ਸਮਾਂ ਚੱਲਿਆ, ਆਪਣੇ ਘਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਨਾਮ ਚੱਲਦੇ ਸਨ, ਜਿਵੇਂ ਕਿ ਬੋਹੜ ਸਿੰਘ, ਪਿੱਪਲ ਸਿੰਘ। ਉਹ ਤਾਂ ਸਾਡੇ ਆਪਣੀ ਸੋਚ ਮੁਤਾਬਕ ਸੀ, ਪਰ ਅਜੀਤ ਸਿੰਘ ਦਾ ਮਤਲਬ ਕਿ ਕੋਈ ਉਹਨੂੰ ਜਿੱਤ ਨਹੀਂ ਸਕਦਾ। ਔਰ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਅਜੀਤ ਸਿੰਘ ਜਦੋਂ ਹੁਕਮ ਲੈ ਕੇ ਜਾਂਦਾ ਹੈ ਜੰਗ ਵਾਸਤੇ ਤੇ ਸਤਿਗੁਰੂ ਨੂੰ ਕਹਿੰਦਾ, ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਅਗਰ ਜੀਤਾ ਗਿਆ ਤਾਂ ਵਾਪਸ ਨਹੀਂ ਆਊਂਗਾ। ਔਰ ਦੂਸਰਾ ਹੈ ਜੋਰਾਵਰ ਸਿੰਘ, ਜੁਝਾਰ ਸਿੰਘ, ਅਜੀਤ ਸਿੰਘ ਤੇ ਜੁਝਾਰ। ਜੁਝਾਰ ਦਾ ਭਾਵ ਕਿ ਜੇ ਤੂੰ ਜਿੱਤਣ ਚੱਲਿਆ ਹੈ ਤੇ ਜੁਝਾਰੂ ਬਣ ਕੇ ਜਾ, ਪੂਰੇ ਬਲ ਦੇ ਨਾਲ ਦੁਸ਼ਮਣ ਦਾ ਮੁਕਾਬਲਾ ਕਰੀਂ, ਤੇ ਜਦੋਂ ਜੁਝਾਰੂ ਬਣ ਕੇ ਜਾਵੇਂਗਾ ਤੇ ਤੇਰੀਆਂ ਬਾਹਾਂ ਵਿੱਚ ਜ਼ੋਰ ਹੋਵੇਗਾ ਤੇ ਜੁਝਾਰੂ ਬਣੇਗਾ ਨਾ। ਤੇ ਤੀਜੇ ਸਾਹਿਬਜ਼ਾਦੇ ਦਾ ਸਤਿਗੁਰੂ ਨੇ ਨਾਮ ਕੀ ਰੱਖਿਆ? ਜੋਰਾਵਰ ਸਿੰਘ। ਕਿੱਡੀ ਵੱਡੀ ਟੈਕਨੀਕ ਹੈ ਪਿਆਰਿਓ ਬੱਚਿਆਂ ਦੇ ਨਾਮ ਰੱਖਣ ਦੀ ਵੀ। ਔਰ ਜੇ ਤੂੰ ਜੋਰਾਵਰ ਬਣ ਗਿਆ, ਤੇਰੀ ਜਿੱਤ ਯਕੀਨੀ ਹੈ, ਤੂੰ ਜੂਝ ਕੇ ਆਵੇਂਗਾ।
ਤੇ ਫਿਰ ਚੌਥੇ ਸਾਹਿਬਜ਼ਾਦੇ ਦਾ ਨਾਮ ਕੀ ਰੱਖਿਆ? ਫਤਿਹ ਸਿੰਘ। ਤੇ ਪਿਆਰਿਓ, ਫਤਿਹ ਤੈਨੂੰ ਤਾਂ ਹੀ ਹਾਸਲ ਹੋਵੇਗੀ, ਫਤਿਹ ਤੈਨੂੰ ਤਾਂ ਹੀ ਹਾਸਲ ਹੋਵੇਗੀ ਜੇ ਤੂੰ ਤੇਰੀਆਂ ਬਾਹਾਂ ਵਿੱਚ ਜ਼ੋਰ ਹੋਵੇਗਾ ਤੇ ਜੇ ਤੂੰ ਜੁਝਾਰੂ ਬਣ ਕੇ ਜੂਝੇਗਾ ਤੇ ਫੇਰ ਹੀ ਜਿੱਤੇਗਾ ਤੇ ਫੇਰ ਹੀ ਤੈਨੂੰ ਫਤਿਹ ਨਸੀਬ ਹੋਵੇਗੀ। ਕਿੱਡੇ ਟੈਕਨੀਕ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬੱਚਿਆਂ ਦੇ ਨਾਮ ਰੱਖੇ। ਇਸੇ ਤਰ੍ਹਾਂ ਹੀ ਪਿਆਰਿਓ, ਜਦੋਂ ਪੰਜਾਂ ਪਿਆਰਿਆਂ ਦੇ ਨਾਮਕਰਨ ਕੀਤੇ ਨੇ, ਪੰਜਾਂ ਪਿਆਰਿਆਂ ਦੇ ਨਾਮ ਵੀ ਇਸੇ ਤਰ੍ਹਾਂ ਹੀ ਰੱਖੇ ਗਏ। ਭਾਈ ਦਇਆ ਸਿੰਘ ਜੀ, ਦਇਆ ਆ ਗਈ ਜੀ, ਦਇਆ ਆ ਗਈ ਤੇ ਦਇਆ ਸਿੰਘ ਨਾਮ ਰੱਖਿਆ ਗਿਆ। ਤੇ ਭਾਈ ਧਰਮ ਸਿੰਘ ਜੀ, ਭਾਈ ਧਰਮ ਸਿੰਘ ਜੀ ਧਰਮ ਦੇ ਵਿੱਚ ਆ ਗਏ, ਧਰਮ ਸਿੰਘ ਬਣ ਗਏ, ਧਰਮ ਨੂੰ ਸਮਰਪਿਤ ਹੋ ਗਏ। ਦਇਆ ਫੇਰ ਹੀ ਆਈ। ਜੇ ਦਇਆ ਆਈ, ਜੇ ਮਨ ਦੇ ਵਿੱਚ ਪਰਮੇਸ਼ਰ ਦਾ ਪਿਆਰ ਜਾਗਿਆ ਤੇ ਧਰਮ ਦੇ ਵਿੱਚ ਆ ਗਿਆ, ਹਿੰਮਤ ਆ ਗਈ। ਭਾਈ ਹਿੰਮਤ ਸਿੰਘ ਜੀ, ਹਿੰਮਤ ਹੈ ਤੇ ਕਲਗੀਧਰ ਦੀ ਤਲਵਾਰ ਦਾ ਟਾਕਰਾ ਕੀਤਾ, ਸਤਿਗੁਰੂ ਮੇਰਾ ਸਿਰ ਵੀ ਲਾਓ। ਮੋਹਕਮ ਪਰਿਵਾਰ ਦੇ ਵਿੱਚੋਂ ਮੋਹ ਕਮ ਕੀਤਾ, ਮੋਹਕਮ ਸਿੰਘ ਪਰਿਵਾਰ ਦੇ ਵਿੱਚੋਂ ਮੋਹ ਘਟ ਗਿਆ, ਮੋਹ ਪਰਿਵਾਰ ਦੇ ਵਿੱਚੋਂ ਕੱਢਿਆ, ਸਤਿਗੁਰੂ ਨੂੰ ਸਮਰਪਿਤ ਹੋ ਗਏ ਔਰ ਆਵਾਜ਼ ਦੇ ਕੇ ਆਖਿਆ, ਸਤਿਗੁਰੂ ਮੇਰਾ ਸੀਸ ਵੀ ਹਾਜ਼ਰ ਹੈ, ਕੱਟ ਲਓ। ਸਾਹਿਬ ਸਿੰਘ, ਸਾਹਿਬ ਦੀ ਕਿਰਪਾ ਦ੍ਰਿਸ਼ਟੀ ਹੋਈ, ਕਮਾਲ ਹੋ ਗਿਆ। ਔਰ ਸਾਹਿਬ ਦੇ ਦਰ ਤੇ ਸਾਹਿਬ ਨੇ ਵੀ ਆਣ ਕੇ ਆਪਣਾ ਸੀਸ ਭੇਟ ਕੀਤਾ। ਕਹਿਣ ਦਾ ਭਾਵ ਕਿ ਸਤਿਗੁਰੂ ਨੇ ਜੋ ਇਹ ਪੰਥ ਗੁਰੂ ਨਾਨਕ ਸਾਹਿਬ ਜੀ ਨੇ ਚਲਾਇਆ ਸੀ ਨਾ, ਉਸ ਨੂੰ ਅੱਗੇ ਅੱਗੇ ਵਧਾਉਂਦਿਆਂ ਦਸਵੇਂ ਜਾਮੇ ਤੱਕ ਪਿਆਰਿਓ ਇਹ ਸਾਰੀਆਂ ਤਕਨੀਕਾਂ ਆ ਗਈਆਂ। ਅੱਜ ਤੁਹਾਡਾ ਸਿੱਖ ਧਰਮ ਜਿਹੜਾ ਸਾਰੀ ਦੁਨੀਆ ਤੋਂ ਸਰਬੋਤਮ ਹੈ ਔਰ ਸਾਰੀ ਦੁਨੀਆ ਇਹਦੇ ਵਿੱਚ ਆਉਣ ਨੂੰ ਲੋਚਦੀ ਹੈ। ਖੈਰ ਆਓ, ਸਾਹਿਬਜ਼ਾਦਾ ਅਜੀਤ ਸਿੰਘ ਜੀ ਬੜੀ ਛੋਟੀ ਅਰਬਲਾ ਦੇ ਵਿੱਚ ਹੀ ਆਪ ਜੀ ਖੇਡੇ ਮੱਲੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਿਰਫ ਸਤਾਰਾਂ ਅਠਾਰਾਂ ਸਾਲ ਦੀ ਉਮਰ ਬਤੀਤ ਕੀਤੀ ਹੈ। ਘੋੜਸਵਾਰੀ, ਸ਼ਸਤਰ ਵਿਦਿਆ ਹਰ ਤਰ੍ਹਾਂ ਨਾਲ ਨਿਪੁੰਨਤਾ ਕੀਤੀ ਹੈ। ਗੁਰਬਾਣੀ ਗਾਇਨ ਹਰ ਤਰ੍ਹਾਂ ਨਾਲ ਨਿਪੁੰਨ ਹੋਏ ਨੇ। ਤੇ ਕਿਲ੍ਹਾ ਛੱਡਣਾ ਪਿਆ ਪਿਆਰਿਓ ਜਿਸ ਵੇਲੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਤਿਗੁਰਾਂ ਦੇ ਨਾਲ ਹੀ ਸਰਸਾ ਨਦੀ ਨੂੰ ਪਾਰ ਕਰਦੇ ਹੋਏ ਕੋਟਲੇ ਨਿਹੰਗ ਖਾਂ ਨੂੰ ਚਲੇ ਗਏ। ਜਦੋਂ ਉੱਚੀ ਟਿੱਬੀ ਤੇ ਆਏ ਨਾ, ਤੇ ਭਾਈ ਉਦੇ ਸਿੰਘ ਖੜਾ ਸੀ ਤੇ ਭਾਈ ਉਦੇ ਸਿੰਘ ਨੂੰ ਕਹਿਣ ਲੱਗੇ ਵੀ ਅਸੀਂ ਤੁਹਾਡੇ ਨਾਲ ਹੀ ਇੱਥੇ ਰਹਾਂਗੇ। ਪੰਜਾਹ ਸਿੰਘਾਂ ਦਾ ਜਥਾ ਸੀ ਉਹਨਾਂ ਦੇ ਕੋਲ। ਤੇ ਭਾਈ ਉਦੇ ਸਿੰਘ ਕਹਿੰਦੇ, ਜੀ ਮੈਨੂੰ ਇੱਥੇ ਤੁਹਾਨੂੰ ਰੱਖਣ ਦਾ ਕੋਈ ਹੁਕਮ ਨਹੀਂ, ਗੁਰੂ ਸਾਹਿਬ ਦਾ ਹੁਕਮ ਹੈ, ਇਹਨਾਂ ਨੂੰ ਅੱਗੇ ਭੇਜਣਾ ਹੈ। ਭਾਈ ਬਚਿੱਤਰ ਸਿੰਘ ਨੂੰ ਰੰਗੜਾਂ ਵਾਲੇ ਇਲਾਕੇ ਦੇ ਵਿੱਚ ਭੇਜਣਾ ਹੈ ਤੇ ਅਜੀਤ ਸਿੰਘ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਟਲਾ ਨਿਹੰਗ ਖਾਂ ਜਾ ਰਹੇ, ਉਹਨਾਂ ਦੇ ਪਿੱਛੇ ਭੇਜਣਾ ਹੈ। ਪਿਆਰਿਓ, ਹੁਕਮ ਮੰਨ ਅੱਗੇ ਚਲੇ ਗਏ। ਜਿਸ ਵੇਲੇ ਕੋਟਲਾ ਨਿਹੰਗ ਖਾਂ ਜਾਂਦੇ ਨੇ ਤੇ ਭਾਈ ਬਚਿੱਤਰ ਸਿੰਘ ਦੀ ਜਿਹੜੀ ਕਮਾਨ ਦੇ ਵਿੱਚ ਨੜਿਨਵੇਂ ਸਿੰਘ ਪਿਆਰਿਓ ਸ਼ਹੀਦੀ ਪ੍ਰਾਪਤ ਕਰਕੇ ਤੇ ਬਚਿੱਤਰ ਸਿੰਘ ਜ਼ਖਮੀ ਹੋ ਗਏ। ਚਤਰ ਸਿੰਘ ਬਰਾੜ ਦੀ ਸੂਹੀਆ ਰਿਪੋਰਟ ਗੁਰੂ ਸਾਹਿਬ ਕੋਲ ਪਹੁੰਚੀ ਤੇ ਗੁਰੂ ਸਾਹਿਬ ਨੇ ਅਜੀਤ ਸਿੰਘ ਦੇ ਨਾਲ ਪੰਜਾਹ ਸਿੰਘ ਦੇ ਕੇ ਡਿਊਟੀ ਲਾਈ, ਜਾਓ ਜਾ ਕੇ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਆਓ। ਉੱਥੇ ਪਿਆਰਿਓ ਫੇਰ ਯੁੱਧ ਘਮਸਾਨ ਦਾ ਹੋਇਆ ਤੇ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ 'ਚ, ਇਤਨਾ ਜ਼ਖਮੀ ਸੀ, ਘੋੜੇ ਤੇ ਲੱਦ ਕੇ ਲਿਆਂਦਾ ਗਿਆ। ਜਿਸ ਵੇਲੇ ਕੋਟਲਾ ਨਿਹੰਗ ਖਾਂ ਵਿਖੇ ਭਾਈ ਅਜੀਤ ਸਿੰਘ ਲੈ ਕੇ ਆਏ, ਉਹਨਾਂ ਨੇ ਇੱਕ ਕਮਰੇ ਦੇ ਵਿੱਚ ਵਿਸ਼ਰਾਮ ਕਰਾਇਆ। ਕਹਿੰਦੇ ਕਿ ਇੱਕ ਚਾਦਰ ਬਦਲਦੇ ਸੀ, ਖੂਨ ਨਾਲ ਭਿੱਜ ਜਾਂਦੀ ਸੀ, ਦੂਜੀ ਚਾਦਰ ਲਾ ਲੈਂਦੇ ਸੀ। ਔਰ ਇਥੋਂ ਜਿਸ ਵੇਲੇ ਸ਼ਾਮ ਦੇ ਟਾਈਮ ਗੁਰੂ ਸਾਹਿਬ ਸਮੇਤ ਖਾਲਸੇ ਦੇ ਚਾਲੀ ਬਿਆਲੀ ਸਿੰਘਾਂ ਦੇ ਨਾਲ ਬਾਕੀ ਰਹਿ ਗਏ ਜਿਹੜੇ ਕੋਟਲਾ ਨਿਹੰਗ ਖਾਂ ਤੋਂ ਪਿਆਰਿਓ ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਨਿਵਾਸ ਕਰਦੇ ਨੇ। ਔਰ ਰਾਤ ਨੂੰ ਥੱਕੇ ਟੁੱਟੇ ਬੜੇ ਦਿਨਾਂ ਦੇ ਜੰਗਾਂ ਯੁੱਧਾਂ ਦੇ ਸਿੰਘ ਕੁਝ ਸੌਂ ਜਾਂਦੇ ਨੇ ਤੇ ਗੁਰੂ ਸਾਹਿਬ ਉਹਨਾਂ ਸਾਰਿਆਂ ਦੇ ਚਿਹਰੇ ਮੋਹਰੇ ਨਿਹਾਰਦੇ ਨੇ, ਆਪ ਜਾਗਦੇ ਨੇ। ਭਾਈ ਕਾਠਾ ਸਿੰਘ ਤੇ ਮੋਦਨ ਸਿੰਘ ਪਹਿਰੇਦਾਰ ਜਿਹੜੇ ਨੇ ਉਹ ਜਾਗਦੇ ਨੇ, ਬਾਕੀ ਸਿੰਘ ਸਿਆਲੀ ਰੁੱਤ ਤੇ ਸਰੀਰ ਦੇ ਉੱਤੇ ਇੰਨੇ ਕੱਪੜੇ ਵੀ ਨਹੀਂ, ਘੋੜਿਆਂ ਦੀਆਂ ਕਾਠੀਆਂ ਦੇ ਸਿਰਹਾਣੇ, ਘੋੜਿਆਂ ਦੇ ਪਲਾਣਿਆਂ ਦੇ ਵਿਛਾਉਣੇ ਤੇ ਕਈਆਂ ਦੇ ਦਮਾਲੇ ਢਿੱਲੇ ਹੋਏ ਨੇ ਤੇ ਸਤਿਗੁਰੂ ਆਪ ਸੁੱਤਿਆਂ ਪਿਆਂ ਦੇ ਦਮਾਲੇ ਕੱਸਦੇ ਪਏ।
ਕਈਆਂ ਦੇ ਕੇਸ ਸਵਾਰਦੇ ਪਏ ਨੇ। ਸਾਹਿਬਜ਼ਾਦਿਆਂ ਵੱਲੇ ਵੇਖ ਕੇ ਦੋਵਾਂ ਵੱਲੇ ਤੇ ਮੁਸਕਰਾਉਂਦੇ ਪਏ ਨੇ ਕਿ ਮੇਰੇ ਲਿਖਤੇ ਜਿਗਰ ਅੱਜ ਦੀ ਰਾਤ ਮੇਰੇ ਕੋਲ ਨੇ, ਕੱਲ੍ਹ ਨੂੰ ਮੇਰੇ ਕੋਲੇ ਨਹੀਂ ਹੋਣਗੇ, ਸ਼ਹੀਦੀ ਪ੍ਰਾਪਤ ਕਰਕੇ ਆਇਆ। ਸੋ ਅਗਲਾ ਦਿਨ ਪਿਆਰੇ ਚੜ੍ਹਿਆ, ਅੰਮ੍ਰਿਤ ਵੇਲੇ ਭਾਈ ਸੰਗਤ ਸਿੰਘ ਨੇ ਨਗਾਰਾ ਵਜਾਇਆ, ਜੰਗ ਦਾ ਬਿਗਲ ਵੱਜ ਚੁੱਕਿਆ ਹੈ। ਪੰਜ ਪੰਜ ਸਿੰਘਾਂ ਦੇ ਜਥੇ ਜੰਗ ਦੇ ਵਿੱਚ ਜਾਣ ਵਾਸਤੇ, ਜੂਝਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਨੇ। ਉਧਰੋਂ ਕਹਿੰਦੇ ਨੇ ਗੁਰੂ ਸਾਹਿਬ ਜਿਹੜਾ ਉਹਨਾਂ ਕੋਲ ਤੀਰ ਸੀ ਪਿਆਰਿਓ, ਜਿਹੜੀ ਕਮਾਨ ਸੀ, ਉਹਨੂੰ ਨੌ ਟੰਕਾ ਕਮਾਨ ਕਹਿੰਦੇ ਨੇ। ਭਾਵ ਇਤਨਾ ਵਜਨ ਉਹ ਉਹ ਝੱਲਦੀ ਸੀ ਜਾਂ ਇਤਨਾ ਵਜਨ ਉਹਦੇ ਤੇ ਪੈਂਦਾ ਸੀ ਔਰ ਜ਼ੋਰ ਵਾਲਾ ਬੰਦਾ ਉਹਨੂੰ ਚਲਾ ਸਕਦਾ ਸੀ, ਔਰ ਨੌ ਮੀਲ ਤੱਕ ਉਹ ਤੀਰ ਮਾਰ ਕਰਦਾ ਸੀ, ਨੌ ਮੀਲ ਤੱਕ। ਔਰ ਇਹ ਵੀ ਦੱਸਦੀ ਇੱਕ ਬੜੀ ਵੱਡੀ ਖੂਬੀ ਹੁੰਦੀ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਵੇਖੋ ਬੜੇ ਬੜੇ ਵਿਨਾਸ਼ ਕਰਨ ਵਾਲੇ ਹਥਿਆਰ ਆ ਗਏ ਨੇ, ਉਹ ਸਿਰਫ ਵਿਨਾਸ਼ ਕਰਦੇ ਨੇ, ਕਿਸੇ ਦਾ ਭਲਾ ਨਹੀਂ ਕਰਦੇ। ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤੀਰ ਜਿਹੜੇ ਨੇ ਉਹ ਭਲਾ ਵੀ ਕਰਦੇ। ਭਲਾ ਕਿਵੇਂ ਕਰਦੇ ਨੇ? ਹਰ ਤੀਰ ਦੀ ਮੁਖੀ ਦੇ ਅੱਗੇ ਸਵਾ ਤੋਲਾ ਸੋਨਾ। ਪਿਆਰਿਓ, ਅੱਜ ਲੱਖ ਰੁਪਈਆ ਭਾਅ ਜੇ, ਅਕਸਰ ਉਦੋਂ ਵੀ ਤਾਂ ਸਵਾ ਤੋਲੇ ਦਾ ਰੇਟ ਹੋਏਗਾ। ਕਹਿਣ ਦਾ ਭਾਵ ਜੇ ਕੋਈ ਭੁਲੇਖੇ ਦੇ ਨਾਲ ਵੀ ਕੋਈ ਆਮ ਬੰਦਾ ਵੀ ਕਿਤੇ ਮਾਰਿਆ ਗਿਆ, ਉਹਦਾ ਕਫਨ ਦਫਨ ਹੋ ਸਕੇ, ਤੇ ਜੇ ਪਿਆਰਿਓ ਜ਼ਖਮੀ ਹੋ ਗਿਆ ਤੇ ਉਹਦਾ ਇਲਾਜ ਹੋ ਸਕੇ। ਕਿੱਡੀ ਵੱਡੀ ਸੋਚ ਸੀ ਗੁਰੂ ਗੋਬਿੰਦ ਸਿੰਘ ਦੀ। ਔਰ ਇਹ ਵੀ ਦੱਸਣ ਵਾਲੇ ਦੱਸਦੇ ਨੇ ਕਿ ਇੱਕ ਤੀਰ ਚੱਲਦਾ ਸੀ ਤੇ ਸੱਤ ਤੀਰ ਅੱਗੇ ਨਿਕਲਦੇ ਸੀ ਉਹਦੇ। ਸੱਤ ਸੱਤ ਤੀਰ ਭਾਵ ਇਕੱਠੇ ਵੀ ਸਤਿਗੁਰੂ ਨਿਸ਼ਾਨਿਆਂ ਤੇ ਲਾ ਦਿੰਦੇ ਸੀ ਇੱਕੇ ਵਾਰ। ਤੇ ਜਿਸ ਵੇਲੇ ਘੇਰਾ ਪਿਆ ਤੇ ਚੌਂ ਜਰਨੈਲਾਂ ਨੂੰ ਚਿੱਠੀਆਂ ਵੀ ਲਿਖੀਆਂ ਉਹਨਾਂ ਨੇ, ਕੱਲੇ ਕੱਲੇ ਦਾ ਚਿੱਠੀ ਦੇ ਨਾਂ ਲਿਖ ਕੇ, ਜਿਵੇਂ ਇੱਕ ਦੀ ਕੁੱਲੇ ਵਾਲੀ ਪੱਗ ਦੇ ਵਿੱਚ ਮਾਰਿਆ, ਜੇ ਕੁੱਲੇ ਵਾਲੀ ਪੱਗ ਲਾਹ ਕੇ ਨੌ ਮੀਲ ਹੋਰ ਗਾਂਹ ਅੱਗੇ ਜਾ ਸਕਦੀ, ਪਰ ਉਹਨਾਂ ਨੇ ਨਿਸ਼ਾਨਾ ਬੰਨ੍ਹ ਕੇ ਓਨੀ ਰੇਂਜ ਦੇ ਵਿੱਚ ਓਨੀ ਸਪੀਡ ਨਾਲ ਮਾਰਿਆ ਕਿ ਇਹਦੇ ਤੱਕ ਇਹ ਚਿੱਠੀ ਪਹੁੰਚੇ। ਕਹਿਣ ਲੱਗੇ ਕੁਰਾਨ ਦੀਆਂ ਝੂਠੀਆਂ ਕਸਮਾਂ ਖਾ ਕੇ ਨਾਲ ਨਾਂ ਲਿਖਿਆ ਹੋਇਆ ਉੱਤੇ। ਇੱਕ ਦੇ ਘੋੜੇ ਦੀ ਕਾਠੀ ਦੇ ਵਿੱਚ ਵੱਜੀ ਆ, ਇੱਕ ਦੀ ਪੇਟੀ ਜਿਹੜੀ ਹੈ, ਮੈਂ ਜ਼ਿਆਦਾ ਸਮਾਂ ਆਪਾਂ ਨਹੀਂ ਲੈਣਾ ਕਿਉਂ ਸਮਾਂ ਬਹੁਤ ਹੋ ਗਿਆ, ਤੇ ਉਹ ਉਸ ਦੀ ਪੇਟੀ ਦੇ ਵਿੱਚ ਨੋਕ ਵੱਜਦੀ ਆ ਤੀਰ ਦੀ, ਜਾ ਕੇ ਚਿੱਠੀ ਪੜ੍ਹਦਾ ਤੇ ਜਦੋਂ ਚੌਂ ਚਿੱਠੀਆਂ ਦਾ ਹਾਲ ਚੌਂ ਗੁੱਠਾਂ ਨੇ ਸਤਿਗੁਰੂ ਨੇ ਤੀਰ ਦੇ ਨਾਲ ਭੇਜਿਆ ਵੀ ਕੋਈ ਗੱਲ ਨਹੀਂ ਹੈ, ਅਸੀਂ ਵੀ ਤਿਆਰ ਬਰ ਤਿਆਰ ਹੈ ਤੇ ਤੁਸੀਂ ਵੀ ਤਿਆਰ ਬਰ ਤਿਆਰ ਹੋ। ਫਿਰ ਪਿਆਰਿਓ ਤੀਰਾਂ ਦੀ ਵਾਛੜ ਗੁਰੂ ਸਾਹਿਬ ਨੇ ਕੀਤੀ, ਇੱਕ ਤੀਰ ਦੇ ਸੱਤ, ਸੱਤਾਂ ਦੇ ਸੱਤ, ਸੱਤਾਂ ਚੋਂ ਸੱਤ ਸੱਤ। ਫਿਰ ਦੱਸਦੇ ਨੇ ਚਮਕੌਰ ਦੇ ਜੰਗ ਦੇ ਵਿੱਚ ਲੋਥਾਂ ਦੇ ਢੇਰ ਲੱਗ ਗਏ। ਹੁਣ ਦੁਪਹਿਰਾਂ ਦਾ ਸਮਾਂ ਹੋਇਆ, ਸਿੰਘਾਂ ਦੀ ਗਿਣਤੀ ਘਟ ਗਈ ਤੇ ਪਿਆਰਿਓ ਉਸ ਵੇਲੇ ਭਾਈ ਅਜੀਤ ਸਿੰਘ ਨੇ ਆਣ ਕੇ ਬੇਨਤੀ ਕੀਤੀ, ਗੁਰੂ ਸਾਹਿਬ ਆਗਿਆ ਬਖਸ਼ੋ, ਮੈਂ ਵੀ ਜੰਗੇ ਮੈਦਾਨ ਜਾਣਾ। ਕਹਿਣ ਲੱਗੇ, ਪੁੱਤਰ ਜੇ ਮੈਂ ਕਹਿੰਦਾ ਤੂੰ ਜਾ ਤੇ ਉਹ ਗੱਲ, ਗੱਲ ਹੋਰ ਹੋਣੀ ਸੀ, ਹੁਣ ਤੂੰ ਖੁਦ ਆਣ ਕੇ ਮੇਰੇ ਕੋਲੋਂ ਜੰਗ ਦੀ ਆਗਿਆ ਮੰਗਦਾ ਹੈ, ਮੈਂ ਤੇਰੇ ਤੇ ਬਹੁਤ ਪ੍ਰਸੰਨ ਹਾਂ। ਅੱਗੋਂ ਅਜੀਤ ਸਿੰਘ ਬੋਲਿਆ, ਨਾਮ ਕਾ ਅਜੀਤ ਹੂੰ ਪਿਤਾ ਜੀ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਵਾਪਸ ਨਹੀਂ ਆਊਂਗਾ। ਕਹਿਣ ਲੱਗੇ, ਚੰਗਾ ਪੁੱਤਰ, ਫਿਰ ਜੰਗ ਦੇ ਮੈਦਾਨ ਦੇ ਵਿੱਚ ਜੌਹਰ ਵਿਖਾਉਣੇ ਔਰ ਜਿਸ ਵੇਲੇ ਤੇਰਾ ਅਖੀਰੀ ਸਮਾਂ ਆਵੇ ਮੁਖ ਮੇਰੇ ਵੱਲੇ ਕਰ, ਮੁਖੜਾ ਘੁਮਾ ਕੇ ਮੇਰੇ ਵੱਲੇ ਕਰ ਲਵੀਂ। ਤੇ ਪਿਆਰਿਓ ਜਿਸ ਵੇਲੇ ਪੰਜਾਂ ਸਿੰਘਾਂ ਦੇ ਨਾਲ ਭਾਈ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਉਤਰੇ, ਉਧਰੋਂ ਮੁਗਲਾਂ ਦੇ ਵਿੱਚ ਇੰਨਾ ਉਤਸ਼ਾਹ ਭਰ ਗਿਆ, ਹਰ ਕੋਈ ਚਾਹਵੇ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੂੰ ਮੈਂ ਮਾਰਨਾ ਹੈ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੂੰ ਮੈਂ ਮਾਰਨਾ ਹੈ, ਵੱਡਾ ਨਾਮ ਮੈਨੂੰ ਪ੍ਰਾਪਤ ਹੋਵੇਗਾ। ਹੁਣ ਇੱਕ ਬੰਦੇ ਤੇ ਇੰਨਾ ਵੱਡਾ ਘੇਰਾ ਪੈ ਕੇ ਹਮਲਾ ਹੋਵੇ, ਫਿਰ ਵੀ ਬੜੇ ਜ਼ੋਰ ਵਿਖਾਏ, ਵੱਡਿਆਂ ਵੱਡਿਆਂ ਦੇ ਸਿਰ ਨਵਾਏ, ਅਖੀਰ ਤੀਰ ਖਤਮ ਹੋਏ ਤੇ ਪਿਆਰਿਓ ਉਹਨਾਂ ਨੇ ਤਲਵਾਰ ਫੜ ਲਈ। ਤਲਵਾਰ ਵੀ ਦੱਸਦੇ ਨੇ ਵਾਹੁੰਦਿਆਂ ਵਾਹੁੰਦਿਆਂ ਫਿਰ ਟੁੱਟ ਗਈ ਤੇ ਨੇਜਾ ਸੰਭਾਲਿਆ। ਜਦੋਂ ਨੇਜਾ ਸੰਭਾਲਿਆ ਤੇ ਪਿਆਰਿਓ ਉਸ ਵੇਲੇ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲਾ ਸੀ ਨਾ ਦਿੱਲੀ ਦੇ ਵਿੱਚ, ਉਹਦੇ ਪੋਤਰੇ ਨੇ ਜਿਸ ਵੇਲੇ ਲੜਦੇ ਪਏ ਨੇ ਤੇ ਸੰਜੋਗਾਂ ਦੇ ਨਾਲ ਮੜ੍ਹਿਆ ਹੋਇਆ ਸੀ, ਕਿਤੇ ਵੀ ਉਹਦੇ ਜਗ੍ਹਾ ਨਹੀਂ ਸੀ ਕਿ ਕਿਤੇ ਜਿੱਥੇ ਉਹਦੇ ਨਿਸ਼ਾਨਾ ਲਾ ਕੇ ਉਹਨੂੰ ਖਤਮ ਕੀਤਾ ਜਾਵੇ। ਪਰ ਪਿਆਰਿਓ, ਉਹਨੇ ਮਗਰੋਂ ਨੇਜਾ ਪਿੱਠ ਦੇ ਵਿੱਚ ਭਾਈ ਅਜੀਤ ਸਿੰਘ ਦੇ ਮਾਰਿਆ। ਭਾਈ ਅਜੀਤ ਸਿੰਘ ਨੇ ਘੁੰਮ ਕੇ ਜਿਹੜਾ ਫਿਰ ਆਪਣਾ ਨੇਜਾ ਸੀ ਪਿਆਰਿਓ, ਜਦੋਂ ਉਹਦੇ ਛਾਤੀ ਦੇ ਵਿੱਚ ਮਾਰਿਆ, ਲੋਹੇ ਦੀ ਸੰਜੋ ਪਾੜ ਕੇ ਵਿੱਚ ਦੀ ਲੰਘ ਗਿਆ। ਔਰ ਜਦੋਂ ਪਿਛਾਂਹ ਖਿੱਚਣ ਲੱਗੇ ਨੇ ਤੇ ਪਿਆਰਿਓ, ਜਿਹੜਾ ਦਸਤਾ ਸੀ ਉਹਦਾ ਨੇਜੇ ਦਾ ਅਗਲਾ ਟੁੱਟ ਗਿਆ, ਡੰਡਾ ਡੰਡਾ ਰਹਿ ਗਿਆ ਹੱਥ 'ਚ। ਉਸ ਵੇਲੇ ਜਦੋਂ ਉਹਨਾਂ ਦੇ ਫਿਰ ਨੇਜਾ ਵੱਜਾ, ਫਿਰ ਉਹਨਾਂ ਦਾ ਮੂੰਹ ਘੁੰਮ ਕੇ ਗੁਰੂ ਸਾਹਿਬ ਵੱਲੇ ਹੋਇਆ। ਗੁਰੂ ਸਾਹਿਬ ਉੱਚੀ ਅਟਾਰੀ ਤੇ ਚੜ੍ਹੇ ਪਿਆਰਿਓ, ਉਧਰੋਂ ਤਿੰਨ ਸੌ ਸਤਾਨਵੇਂ ਫੱਟ ਸਾਹਿਬਜ਼ਾਦਾ ਅਜੀਤ ਸਿੰਘ ਦੇ ਲੱਗੇ। ਤਿੰਨ ਸੌ ਸਤਾਨਵੇਂ ਫੱਟ ਖਾ ਕੇ ਗੁਰੂ ਸਾਹਿਬ ਵੱਲ ਮੁਖ ਕਰਕੇ ਜ਼ਮੀਨ ਤੇ ਡਿੱਗੇ ਤੇ ਗੁਰੂ ਸਾਹਿਬ ਉੱਚੀ ਅਟਾਰੀ ਤੇ ਚੜ੍ਹ ਕੇ ਤੇ ਫਿਰ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ, ਔਰ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਬਣਦੇ ਨੇ, ਪਰਮਾਤਮਾ ਦਾ ਸ਼ੁਕਰ ਕਰਦੇ ਨੇ, ਸੱਚੇ ਪਾਤਸ਼ਾਹ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਆ ਕੀਜੇ। ਤੁਹਾਡੀ ਅਮਾਨਤ ਤੁਹਾਨੂੰ ਮੈਂ ਇੱਕ ਸੌਂਪ ਦਿੱਤੀ ਹੈ, ਮੈਂ ਥੋੜ੍ਹਾ ਜਿਹਾ ਕਰਜ਼ਾ ਉਤਾਰ ਦਿੱਤਾ। ਸੋ ਇਹ ਸੀ ਪਿਆਰਿਓ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਤੋਂ ਲੈ ਕੇ ਸਾਰਾ ਵਿਸਤਾਰ ਵਰਤਾਂਤ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਜਨਮ ਦਿਹਾੜੇ ਨੂੰ ਯਾਦ ਕਰਦਿਆਂ ਕਰਦਿਆਂ ਫਿਰ ਸਾਰਾ ਇਤਿਹਾਸ ਹੀ ਦੱਸਣਾ ਪੈਂਦਾ ਕਿਵੇਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਏਡੇ ਵੱਡੇ ਕੀਰਤੀਮਾਨ ਕਰ ਗਏ। ਅੱਜ ਸਾਡੇ ਘਰ ਬੱਚਾ ਜਨਮ ਲਵੇ ਤੇ ਪਿਆਰਿਓ ਅਸੀਂ ਕਹਿੰਦੇ ਹਾਂ ਸਾਡਾ ਬੱਚਾ ਸਤਾਰਾਂ ਸਾਲਾਂ ਦਾ ਹੋ ਗਿਆ। ਗੁਰਬਾਣੀ ਕਹਿੰਦੀ ਜਨਨੀ ਜਨਮ ਤੁਸ ਹੈ ਕਿ ਸੁਤ ਬੜਾ ਹੋਤ ਹੈ, ਇਤਨਾ ਕਨਾ ਜਾਣੇ ਕਿ ਦਿਨ ਦਿਨ ਅਵਧ ਘਟਤ ਹੈ। ਭਾਵ ਸਤਾਰਾਂ ਸਾਲ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ। ਔਰ ਅਸੀਂ ਵੀ ਪਿਆਰਿਓ ਆਪਣੇ ਬੱਚਿਆਂ ਨੂੰ ਸਿੱਖੀ ਪ੍ਰਤੀ ਸਮਰਪਿਤ ਕਰਨਾ ਹੈ ਔਰ ਉਹਨਾਂ ਨੂੰ ਵੀ ਇਹੀ ਸਿੱਖਿਆ ਦੇਣੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੇ ਸਾਡਾ ਬੱਚਾ ਸੋਲਾਂ ਸਤਾਰਾਂ ਸਾਲ ਦਾ ਹੈ, ਅਸੀਂ ਉਹਦੇ ਵਿੱਚ ਖਟਿਆ ਕੀ ਤੇ ਕਮਾਇਆ ਕੀ, ਉਹ ਕਿੰਨਾ ਸਿੱਖੀ ਵੱਲੇ ਪ੍ਰੇਰਿਤ ਕੀਤਾ, ਕਿੰਨਾ ਅਸੀਂ ਵੱਡਿਆਂ ਵਡੇਰਿਆਂ ਦੇ ਇਤਿਹਾਸ ਉਹਨਾਂ ਨੂੰ ਦੱਸੇ। ਸੋ ਆਓ ਜ਼ਿਆਦਾ ਸਮਾਂ ਨਾ ਲਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਆ ਜੇ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।